ਗਰੀਬ ਨਿਵਾਜ ਸ੍ਰੀ ਗੁਰੂ ਨਾਨਕ ਦੇਵ ਜੀ ਘਰ ਵਿਖੇ ਬਿਰਾਜਮਾਨ ਸਨ ਤੇ ਮਾਤਾ ਜੀ ਭੋਜਨ ਤਿਆਰ ਕਰ ਰਹੇ ਸਨ। ਜਦੋਂ ਭੋਜਨ ਤਿਆਰ ਹੋ ਗਿਆ ਤਾਂ ਮਾਤਾ ਜੀ ਨੇ ਤੁਲਸਾ ਨਾਮੀ ਦਾਸੀ ਨੂੰ ਕਿਹਾ ਕਿ ਜਾ ਕੇ ਗੁਰੂ ਨਾਨਕ ਜੀ ਨੂੰ ਸੱਦ ਲਿਆ ਤਾਂ ਕਿ ਉਹ ਰੋਟੀ ਖਾ ਲੈਣ। ਜਦ ਦਾਸੀ ਨੇ ਆ ਕੇ ਤੱਕਿਆ ਤਾਂ ਹਜ਼ੂਰ ਬਿਰਾਜਮਾਨ ਸਨ। ਉਠਾਇਆ ਨਾ ਤੇ ਜਾ ਕੇ ਮਾਤਾ ਜੀ ਨੂੰ ਕਿਹਾ, ਉਹ ਤਾਂ ਬਿਰਾਜਮਾਨ ਹਨ। ਮਾਤਾ ਜੀ ਨੇ ਕਿਹਾ, ਕੋਈ ਹਰਜ ਨਹੀਂ, ਤੂੰ ਜਾ ਕੇ ਉਠਾ ਦੇ, ਰੋਟੀ ਖਾ ਲੈਣ, ਨਹੀਂ ਤਾਂ ਠੰਡੀ ਹੋ ਜਾਏਗੀ। ਜਦ ਦੁਬਾਰਾ ਤੁਲਸਾਂ ਦਾਸੀ ਆਈ ਤਾਂ ਗੁਰੂ ਜੀ ਨੂੰ ਉਠਾਉਣ ਨੂੰ ਜੀ ਨਾ ਕਰੇ, ਪਰ ਮਾਤਾ ਜੀ ਦੇ ਡਰ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋ ਚਰਨ ਨੰਗੇ ਸਨ ਉਹ ਚੱਟਣ ਲੱਗ ਪਈ। ਚਰਨ ਚੱਟਦਿਆਂ ਹੋਇਆਂ ਤੁਲਸਾਂ ਦਾਸੀ ਨੂੰ ਇਤਨਾ ਸਵਾਦ ਆਇਆ ਜਿਵੇਂ ਗੁੰਗਾ ਮਠਿਆਈ ਮੂੰਹੋਂ ਖਾ ਕੇ ਉਸ ਦੇ ਆਨੰਦ ਨੂੰ ਕਹਿ ਨਹੀਂ ਸਕਦਾ, ਕਿਉਂਕਿ ਉਹ ਚਰਨ ਧੂੜੀ ਨੂੰ ਮਿੱਟੀ ਨਹੀਂ ਸਮਝਦੀ ਸੀ। ਜਿਉਂ-ਜਿਉਂ ਉਹ ਚਰਨਾਂ ਨੂੰ ਚੱਟਦੀ ਸੀ, ਤਿਉਂ-ਤਿਉਂ ਉਸ ਨੂੰ ਐਸਾ ਆਨੰਦ ਆਉਂਦਾ ਸੀ ਮਾਨੋ ਉਸ ਦੇ ਕਪਾਟ ਖੁੱਲ੍ਹਦੇ ਜਾਂਦੇ ਸਨ। ਥੋੜ੍ਹੇ ਚਿਰ ਵਿੱਚ ਹੀ ਉਸ ਨੂੰ ਅਜਿਹੀ ਸੋਝੀ ਹੋ ਗਈ ਕਿ ਵੇਖਦੀ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਸਮੁੰਦਰ ਵਿਖੇ mansukh shah ਦਾ ਜਹਾਜ਼ ਪਾਰ ਕਰ ਰਹੇ ਹਨ। ਝੱਟ ਆ ਕੇ ਮਾਤਾ ਜੀ ਨੂੰ ਕਹਿੰਦੀ ਹੈ ਕਿ ਤੇਰਾ ਪੁੱਤਰ ਨਾਨਕ ਤਾਂ ਜਹਾਜ਼ ਪਾਰ ਕਰਨ ਗਿਆ ਹੋਇਆ ਹੈ। ਇਹ ਗੱਲ ਸੁਣਦਿਆਂ ਸਾਰ ਮਾਤਾ ਨੂੰ ਗੁੱਸਾ ਚੜ੍ਹ ਆਇਆ ਤੇ ਆਪ ਉੱਠ ਕੇ ਆਈ। ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬਾਹੋਂ ਫੜ ਕੇ ਉਠਾਇਆ ਤੇ ਇੰਜ ਕਿਹਾ, ਤੇਰੀਆਂ ਇਹ ਗੱਲਾਂ ਵੇਖ ਕੇ ਹੁਣ ਤਾਂ ਦਾਸੀ ਵੀ ਮਖੌਲ ਕਰਨ ਲੱਗ ਪਈ ਹੈ। ਗੁਰੂ ਜੀ ਨੇ ਕਿਹਾ, ਮਾਤਾ ਜੀ ਕੀ ਕਹਿੰਦੀ ਹੈ ਤੁਲਸਾਂ? ਮਾਤਾ ਜੀ ਇਹ ਕਹਿੰਦੀ ਹੈ, ਤੇਰਾ ਪੁੱਤ ਤਾਂ ਕਿਸੇ ਸਿੱਖ ਦਾ ਬੇੜਾ ਬੰਨੇ ਲਾ ਰਿਹਾ ਹੈ। ਗੁਰੂ ਜੀ ਨੇ ਕਿਹਾ, ਮਾਤਾ ਜੀ ਇਹ ਕਮਲੀ ਝਮਲੀ ਹੋ ਗਈ ਹੈ, ਤੁਸੀਂ ਇਹਦੀਆਂ ਗੱਲਾਂ ਦਾ ਗੁੱਸਾ ਨਾ ਕਰੋ। ਬਸ ਇੰਨੀ ਗੱਲ ਕਹਿਣ ਤੇ ਉਹ ਸੱਚਮੁੱਚ ਸੰਸਾਰ ਵੱਲੋਂ ਕਮਲੀ ਹੋ ਗਈ। ਅੱਗੇ ਤਾਂ ਚਰਨ ਚੱਟਣ ਨਾਲ ਪਰਦਾ ਹੀ ਦੂਰ ਹੋਇਆ ਸੀ, ਹੁਣ ਇਸ ਗੱਲ ਦੇ ਫਰਮਾਨ ਨਾਲ ਉਸ ਦਾ ਸੰਸਾਰ ਫੁਰਨਾ ਵੀ ਨਿਵਰਤ ਹੋ ਗਿਆ। ਇਸ ਪ੍ਰਕਾਰ ਗੁਰੂ ਜੀ ਆਪਣੇ ਸੇਵਕਾਂ ਦੀ ਰੱਖਿਆ ਕਰਦੇ ਹਨ ਜੀ।